ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ।
ਹੁਣ ਖਬਰ ਲੈਣੇ ਆ, ਪੰਜਾਬ ਤੋਂ ਰਾਜ ਸਭਾ ਲਈ ਇੱਕ ਮੈਂਬਰ ਨੇ ਜਾਣਾ ਹੈ। ਉਸ ਦੇ ਵਿੱਚ ਇਹ ਤੈਅ ਸੀਗਾ ਕਿ ਆਮ ਆਦਮੀ ਪਾਰਟੀ ਤੋਂ ਇੱਕ ਆਗੂ ਚਲਾ ਜਾਵੇਗਾ, ਲੇਕਿਨ ਹੁਣ ਖਬਰ ਇਹ ਆਈ ਹੈ ਕਿ ਇੱਕ ਆਜ਼ਾਦ ਉਮੀਦਵਾਰ ਜਿਹੜਾ ਹੈ ਉਸਨੇ ਵੀ ਇਸ ਚੋਣ ਦੇ ਲਈ ਪੇਪਰ ਭਰ ਦਿੱਤੇ ਨੇ। ਕੀ ਕਹਿਣਾ ਚਾਹੋਗੇ?
ਮੈਨੂੰ ਪਾਸ਼ ਦੀ ਇੱਕ ਕਵਿਤਾ ਯਾਦ ਆਉਂਦੀ ਹੈ। ਪਾਸ਼ ਕਹਿੰਦਾ, ਆਪਣੀ ਦੋਸਤ ਕੁੜੀ ਦੇ ਨਾਂ ਹੈ, ਕਹਿੰਦਾ ਕਿ ਤੂੰ ਨਹੀਂ ਜਾਣਦੀ ਮੈਂ ਸ਼ਾਇਰੀ ਵਿੱਚ ਇੰਜ ਗਿਣਿਆ ਜਾਂਦਾ ਹਾਂ ਜਿਵੇਂ ਭਖੇ ਹੋਏ ਮੁਜਰੇ ਵਿੱਚ ਹੱਡਾ ਰੋੜੀ ਦਾ ਕੁੱਤਾ ਆਣ ਵੜੇ।
ਜੀ।
ਕੁਝ ਅਜਿਹਾ ਹੀ ਜਿਹੜਾ ਸਵਾਦ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਇਹਨਾਂ ਦਿਨਾਂ 'ਚ ਕਿਰਕਿਰਾ ਹੋਇਆ ਹੈ।
ਜੀ।
ਆਮ ਆਦਮੀ ਪਾਰਟੀ ਨੂੰ ਕਿਉਂਕਿ 92 ਤੋਂ ਵੱਧ ਵਿਧਾਇਕ ਨੇ ਅੱਜ ਇਹਨਾਂ ਦੇ ਕੋਲ, ਤੇ ਇਹ ਤੈਅ ਹੈ ਕਿ ਪੰਜਾਬ ਵਿੱਚੋਂ ਇੱਕ ਜਿਹੜਾ ਰਾਜ ਸਭਾ ਲਈ ਮੈਂਬਰ ਜਾਣਾ ਹੈ, ਜਿਹੜਾ ਸੰਜੀਵ ਅਰੋੜਾ ਦੀ ਥਾਂ ਤੇ ਪੋਸਟ ਖਾਲੀ ਹੋਈ ਸੀ, ਉਹ ਲੁਧਿਆਣੇ ਤੋਂ ਵਿਧਾਇਕ ਚੁਣੇ ਗਏ ਆ, ਵੀ ਉਹ ਜਿਹੜਾ ਆ ਜਾਏਗਾ ਤਾਂ ਆਮ ਆਦਮੀ ਪਾਰਟੀ ਦਾ ਜਾਏਗਾ। ਪਰ ਪਿਛਲੇ ਦਿਨਾਂ ਵਿੱਚ ਇੱਕ ਨੌਜਵਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਪ੍ਰਧਾਨ ਨੇ ਨਵੀਨ ਚਤੁਰਵੇਦੀ ਹੋਰੀ।
ਜੀ।
ਸੋ ਚਤੁਰਵੇਦੀ ਸਾਹਿਬ, ਨਵਨੀਤ ਚਤੁਰਵੇਦੀ ਸਾਹਿਬ ਜਿਹੜੇ ਨੇ, ਉਹਨਾਂ ਨੇ ਆਪਣੀ ਨੋਮੀਨੇਸ਼ਨ ਜਿਹੜੀ ਆ ਉਹ ਭਰ ਦਿੱਤੀ ਹੈ। ਇਹ ਨੋਮੀਨੇਸ਼ਨ ਭਰ ਦੇਣ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦਾ ਅਧਿਕਾਰਤ ਤੌਰ ਤੇ ਉਮੀਦਵਾਰ ਹੈ, ਜਿਹੜਾ ਅਰਬਾਂਪਤੀ ਹੈ ਰਜਿੰਦਰ ਗੁਪਤਾ, ਉਹਦੇ ਲਈ ਇੱਕ ਚੈਲੰਜ ਜਿਹੜਾ ਹੈ ਉਹ ਬਣ ਗਿਆ।
ਜੀ।
ਸਾਵੇਂ 14 ਤਰੀਕ ਨੂੰ ਜਦੋਂ ਕਾਗਜ਼ਾਂ ਦੀ ਪੜਤਾਲ ਹੋਣੀ ਸੀ ਤੇ ਉਸ ਵੇਲੇ ਕੋਈ ਹੋਰ ਨੋਮੀਨੇਸ਼ਨ ਨਹੀਂ ਸੀ ਹੋਣੀ ਤੇ ਉਹਨਾਂ ਦਾ ਐਲਾਨ ਹੋ ਜਾਣਾ ਸੀ। ਹੁਣ 16 ਤਰੀਕ ਨੂੰ ਕਾਗਜ਼ਾਂ ਦੀ ਵਾਪਸੀ ਹੋਏਗੀ ਤੇ ਜੇ ਨਵਨੀਤ ਚਤੁਰਵੇਦੀ ਹੋਰੀ ਵਾਪਸ ਨਹੀਂ ਲੈਂਦੇ ਤਾਂ it means ਕਿ ਇਹ ਮੁਕਾਬਲਾ ਹੋਏਗਾ ਤੇ 24 ਤਰੀਕ ਨੂੰ ਵੋਟਾਂ ਪੈਣਗੀਆਂ।
ਜੀ।
ਹੁਣ ਜੇ ਨਵਨੀਤ ਚਤੁਰਵੇਦੀ ਬਾਰੇ ਮੈਂ ਗੱਲ ਕਰਾਂ ਤਾਂ ਉਹਨਾਂ ਨੂੰ 10 MLA ਦੀ ਹਮਾਇਤ ਪ੍ਰਾਪਤ ਹੈ।
ਜੀ।
ਜਦੋਂ ਕਿਸੇ ਵੀ ਵਿਅਕਤੀ ਨੇ ਰਾਜ ਸਭਾ ਦੀ ਚੋਣ ਲੜਨੀ ਹੋਵੇ ਤਾਂ ਉਹਨੂੰ ਘੱਟੋ ਘੱਟ ਪੰਜਾਬ ਵਿੱਚੋਂ 10 MLA ਦੀ ਜਿਹੜੀ ਰਿਕਮੈਂਡੇਸ਼ਨ ਹੈ ਉਹ ਚਾਹੀਦੀ ਹੈ।
ਜੀ।
ਮੇਰੀ ਚਤੁਰਵੇਦੀ ਸਾਹਿਬ ਨਾਲ ਅੱਜ ਗੱਲ ਹੋਈ ਹੈ ਸਵੇਰੇ, ਉਹਨਾਂ ਨੇ ਕਿਹਾ ਕਿ ਜਿਹੜੇ 10 ਵਿਧਾਇਕ ਮੈਨੂੰ ਚਾਹੀਦੇ ਸੀ ਉਹ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਆ।
ਜੀ ਜੀ।
ਇਹਦਾ ਮਤਲਬ ਇਹ ਹੈ ਕਿ ਇਹਦੇ ਚੋਂ ਆਮ ਆਦਮੀ ਪਾਰਟੀ ਦੀ ਇੱਕ ਜਿਹੜੀ ਬੇਚੈਨੀ ਹੈ ਉਹ ਅਸੀਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਆਖਣ ਨੂੰ ਇੱਕ ਹੈ ਪਰ ਅੰਦਰੋਂ ਕਿੰਨੀ ਤਰ੍ਹਾਂ ਟੁੱਟੀ ਹੋਈ ਹੈ।
ਸੋ ਇਹ ਪ੍ਰਕਿਰਿਆ ਹਰ ਹਾਲਤ 'ਚ 28 ਤਰੀਕ ਤੱਕ ਕੰਪਲੀਟ ਹੋ ਜਾਣੀ ਸੀਗੀ ਤੇ ਹੋ ਜਾਏਗੀ। ਸੋ ਇਹ ਸਾਰੇ ਪ੍ਰੋਸੈਸ ਦੇ ਵਿੱਚ ਨਵਨੀਤ ਚਤੁਰਵੇਦੀ ਬਾਰੇ ਮੈਂ ਇਹ ਗੱਲ ਦੱਸ ਦੇਵਾਂ ਕਿ ਇਹ ਇੱਕ ਵੱਡਾ ਪੱਤਰਕਾਰ ਹੈ, ਖੋਜੀ ਪੱਤਰਕਾਰ ਹੈ। ਪਿਛਲੇ ਦਿਨਾਂ 'ਚ ਇਹਨਾਂ ਦੀ ਇੱਕ ਕਿਤਾਬ ਆਈ ਹੈ ਜੀਓਪੋਲਿਟਿਕਸ, ਜਿਸ ਕਿਤਾਬ ਨੂੰ ਪੰਜਾਬੀ 'ਚ ਵੀ ਅਨੁਵਾਦ ਕੀਤਾ ਗਿਆ ਹੈ ਤੇ ਵਾਈਟ ਕ੍ਰੋ ਪਬਲਿਸ਼ਰ ਨੇ ਇਹਨੂੰ ਛਾਪਿਆ ਸੀ। ਪਿਛਲੇ ਦਿਨਾਂ ਤੋਂ ਨਵਨੀਤ ਚਤੁਰਵੇਦੀ ਹੋਰਾਂ ਨਾਲ ਮੇਰੇ ਇਸ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਬੜੇ ਵਧੀਆ ਸਬੰਧ ਨੇ। ਮੈਂ ਉਹਨਾਂ ਨੂੰ ਇੱਕ ਖੋਜੀ ਪੱਤਰਕਾਰ ਦੇ ਤੌਰ ਤੇ ਵੀ ਜਾਣਦਾ ਹਾਂ, ਉਹਨਾਂ ਨੂੰ ਜਨਤਾ ਪਾਰਟੀ ਇੰਡੀਆ ਦੇ ਪ੍ਰਧਾਨ ਦੇ ਤੌਰ ਤੇ ਵੀ ਜਾਣਦਾ ਹਾਂ। ਤੇ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀ ਜੀਓਪੋਲਿਟਿਕਸ ਦੇ ਯੁੱਗ ਦੇ ਵਿੱਚ ਉਹਨਾਂ ਦੀ ਉਹ ਰਿਸਰਚ ਬੇਸਡ ਕਿਤਾਬ ਹੈ, ਅਜਿਹੇ ਵਿਅਕਤੀ ਨੇ ਆਪਣੀ ਜਿਹੜੀ ਨੋਮੀਨੇਸ਼ਨ ਹੈ ਉਹ ਐਵੇਂ ਕਿਸੇ ਖਲਾ ਚੋਂ ਨਹੀਂ ਪਾ ਦਿੱਤੀ।
ਜੀ ਜੀ
ਇਹ ਸੱਚਮੁੱਚ ਉਸ ਬੇਚੈਨੀ ਨੂੰ ਜੱਗ ਜ਼ਾਹਰ ਕਰਦੀ ਹੈ। ਭਾਵੇਂ ਮੈਂ ਸਮਝਦਾ ਕਿ ਜਦੋਂ ਰਾਜ ਸਭਾ ਦੀ ਚੋਣ ਹੋਣੀ ਹੈ ਨਾ, ਤਾਂ ਆਮ ਆਦਮੀ ਪਾਰਟੀ ਨੂੰ ਵੈਪ ਜਾਰੀ ਕਰਨਾ ਪੈਣਾ, ਕਿਉਂਕਿ ਵੈਪ ਜੇ ਜਾਰੀ ਨਾ ਕੀਤਾ ਤਾਂ ਖੁੱਲੇ ਛੱਡ ਦਿੱਤਾ ਤਾਂ ਹੋ ਸਕਦਾ ਹੈ ਕਿ ਵੋਟਾਂ ਵੱਡੇ ਪੱਧਰ ਤੇ ਨਵਨੀਤ ਚਤੁਰਵੇਦੀ ਨੂੰ ਪੈ ਜਾਣ। ਜੇ ਨਵਨੀਤ ਚਤੁਰਵੇਦੀ ਨੂੰ ਲੋਕੀ ਪਾਰਟੀ ਨੂੰ ਛੱਡ ਕੇ ਵੋਟ ਪਾਉਂਦੇ ਨੇ ਤਾਂ ਇੱਕ ਵੱਡਾ ਧੱਬਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਚਿਹਰੇ ਤੇ ਲੱਗਣਾ। ਹੁਣ ਜਦੋਂ ਵੀ ਅਜਿਹਾ ਹੁੰਦਾ ਹੈ ਕਿ ਪਾਰਟੀ ਵੈਪ ਜਾਰੀ ਕਰਦੀ ਹੈ ਤਾਂ ਉਸ ਵੈਪ ਦੇ ਬਿਹਾਫ ਤੇ ਪਾਰਟੀ ਦੇ ਡਿਸਪਲਿਨ ਦੀ ਉਲੰਘਣਾ ਤਾਂ ਹੋ ਸਕਦੀ ਹੈ, ਪਰ ਉਲੰਘਣਾ ਕਰਨ ਵਾਲੇ ਤੇ ਕਾਰਵਾਈ ਨਹੀਂ ਹੋ ਸਕਦੀ। ਦੇਖਣਾ ਆਉਣ ਵਾਲੇ ਦਿਨਾਂ 'ਚ ਇਹ ਵੀ ਹੋਵੇਗਾ ਕਿ ਕਿੰਨੇ ਕੁ ਲੋਕ ਉਲੰਘਣਾ ਕਰਦੇ ਨੇ ਤੇ ਕਿੰਨੇ ਕੁ ਲੋਕ ਉਲੰਘਣਾ ਕਰਨ ਤੋਂ ਬਾਅਦ ਪਾਰਟੀ ਵਿੱਚ ਆਪਣੀ ਥਾਂ ਬਣਾਈ ਰੱਖਣਗੇ। ਬਹੁਤੀ ਵਾਰੀ ਇਹ ਜਿਹੜੀ ਚੋਣ ਹੁੰਦੀ ਹੈ, ਇਹਦੇ 'ਚ ਸੈਂਟਰ ਦੀਆਂ ਏਜੰਸੀਆਂ ਜਾਂ ਦੇਸ਼ੋਂ ਪ੍ਰਦੇਸ਼ੋਂ ਬਾਹਰੋਂ ਬੜੀਆਂ ਏਜੰਸੀਆਂ ਜਿਹੜੀਆਂ ਨੇ ਉਹ ਐਕਟਿਵ ਰੋਲ ਪਲੇ ਕਰਦੀਆਂ ਨੇ। ਪਰ ਨਵਨੀਤ ਚਤੁਰਵੇਦੀ ਜਿਹੜਾ ਆਪ ਉਹਨਾਂ ਏਜੰਸੀਆਂ ਬਾਰੇ ਰਿਸਰਚ ਕਰਨ ਵਾਲਾ ਵਿਅਕਤੀ ਹੈ, ਖਾਸ ਕਰਕੇ ਜਿਹੜੀਆਂ ਏਜੰਸੀਆਂ ਹਿਡਨ ਰੂਪ 'ਚ ਕੰਮ ਕਰਦੀਆਂ ਨੇ, ਕੀ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਨਵਨੀਤ ਚਤੁਰਵੇਦੀ ਪਿੱਛੇ ਵੀ ਕੋਈ ਏਜੰਸੀਆਂ ਸੀਗੀਆਂ ਜਾਂ ਇਹ ਉਹਨਾਂ ਏਜੰਸੀਆਂ ਦੀ ਇਨਵੈਸਟੀਗੇਸ਼ਨ ਲਈ ਕੰਮ ਕਰ ਰਿਹਾ ਸੀਗਾ? ਕਿਉਂਕਿ ਪਿੱਛੇ ਜਿਹੇ ਦਿੱਲੀ ਦੇ ਵਿੱਚੋਂ ਵੀ ਇਹਨਾਂ ਨੇ ਇੱਕ ਵਾਰੀ ਚੋਣ ਲੜੀ ਸੀ ਤੇ ਉਸ ਚੋਣ ਬਾਰੇ ਵੀ ਇਹਨਾਂ ਨੇ ਆਪਣੀ ਕਿਤਾਬ ਜੀਓਪੋਲਿਟਿਕਸ ਵਿੱਚ ਲਿਖਿਆ ਸੀਗਾ ਕਿ ਚੋਣ ਲੜਨ ਦਾ ਮਕਸਦ ਮੇਰਾ ਇਸ ਗੱਲ ਨੂੰ ਸਮਝਣਾ ਸੀ ਕਿ ਈਵੀਐਮ ਹੈਕ ਹੋ ਸਕਦੀ ਹੈ, ਕਿਉਂਕਿ ਬਹੁਤ ਲੋਕ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਈਵੀਐਮ ਵਿੱਚ ਗੜਬੜੀ ਹੁੰਦੀ ਹੈ ਤੇ ਉਹ ਪੈਸੇ ਲੈ ਕੇ ਲੋਕ ਈਵੀਐਮ 'ਚ ਗੜਬੜੀ ਕਰਦੇ ਨੇ। ਸੋ ਉਸ ਗੱਲ ਲਈ ਹੀ ਇਹਨਾਂ ਨੇ ਚੋਣ ਲੜੀ ਸੀ। ਸੋ ਜਿਹੜਾ ਏਡੇ ਵੱਡੇ ਕਦਮ ਪੁੱਟ ਲੈਂਦਾ ਹੋਵੇ, ਮੈਂ ਉਸ ਨਵਨੀਤ ਚਤੁਰਵੇਦੀ ਨੂੰ ਮੁਬਾਰਕਬਾਦ ਦਿੰਦਾ ਕਿ ਜੇ ਉਹਨੂੰ ਕਮ ਸੇ ਕਮ 10 ਹਾਕਮ ਪਾਰਟੀ ਦੇ ਵਿਧਾਇਕਾਂ ਨੇ ਰਿਕਮੈਂਡੇਸ਼ਨ ਦਿੱਤੀ ਹੈ ਨੋਮੀਨੇਸ਼ਨ ਦਰਜ ਕਰਨ ਲਈ, ਤਾਂ ਇਹ ਵੀ ਕੋਈ ਛੋਟਾ ਯਤਨ ਨਿਗਾ।
ਜੀ ਬਿਲਕੁਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਸਰ। ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।